ਅ, ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਮੈਡੀਕਲ ਕਾਲਜਸ ਦੇ ਜਿਹੜੇ ਜੂਨੀਅਰ ਰੈਜ਼ੀਡੈਂਟ, ਸੀਨੀਅਰ ਰੈਜ਼ੀਡੈਂਟ ਔਰ ਇੰਟਰਨ ਜਿਹੜੇ ਸੀਗੇ, ਉਹ ਉਹਨਾਂ ਨੇ ਇੱਕ ਸਟ੍ਰਾਈਕ ਦੀ ਕਾਲ ਦਿੱਤੀ ਸੀ। ਕਾਫੀ ਦੇਰ ਤੋਂ ਉਹਨਾਂ ਦਾ ਜਿਹੜਾ ਸੀਗਾ, ਉਹਨਾਂ ਦੀ ਪੇ ਰਿਵੀਜ਼ਨ ਦਾ ਜਿਹੜਾ ਸੀਗਾ, ਸਟਾਈਪੈਂਡ ਦਾ, ਉਹ ਗਵਰਨਮੈਂਟ ਦੀ ਅੰਡਰ ਕੰਸੀਡਰੇਸ਼ਨ ਸੀਗਾ। ਔਰ ਜਦੋਂ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ ਨੂੰ ਪਤਾ ਲੱਗਿਆ, ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਡਾਕਟਰ ਸਾਹਿਬ, ਇਹਨਾਂ ਨੂੰ ਬੁਲਾਓ, ਮੁੰਡਿਆਂ ਦੀਆਂ ਜਿਹੜੀਆਂ ਜੈਨੂਅਨ ਮੰਗਾਂ ਜਿਹੜੀਆਂ ਹੈਗੀਆਂ, ਇਹ ਇਹਨਾਂ ਨੂੰ ਅ, ਚੀਮਾ ਜੀ ਦੇ ਨਾਲ ਬੈਠ ਕੇ, ਫਾਈਨੈਂਸ ਮਿਨਿਸਟਰ ਔਰ ਜਿਹੜੇ ਸੀਨੀਅਰ ਅਫੀਸ਼ੀਅਲ ਹੈ ਉਹਨਾਂ ਦੇ ਨਾਲ ਬੈਠ ਕੇ, ਇਹ ਸਾਡੀ ਕਾਫੀ ਲੰਬੀ ਮੀਟਿੰਗ ਚੱਲੀ ਆ। ਔਰ ਉਹਦੇ ਵਿੱਚ ਜਿਹੜਾ ਹੈਗਾ ਅਸੀਂ ਇਹ ਇੱਕ ਨਤੀਜੇ ਤੇ ਪਹੁੰਚੇ ਕਿ ਜਿਹੜੇ ਸਾਡੇ ਇੰਟਰਨ ਹੈ, ਇਹਨਾਂ ਨੂੰ ਅ, ਪੰਦਰਾਂ ਹਜ਼ਾਰ ਤੋਂ ਵਧਾ ਕੇ ਇਹਨਾਂ ਦੀ ਬਾਈ ਹਜ਼ਾਰ ਰੁਪਏ ਮਹੀਨੇ ਦਾ ਜਿਹੜਾ ਸਟਾਈਪੈਂਡ ਹੋਏਗਾ। ਔਰ ਜਿਹੜੇ ਅ, ਆਪਣੇ ਜੇ ਆਰ ਹੈਗੇ ਆ, ਜਿਹੜੇ ਬੱਚੇ ਪੋਸਟ ਗ੍ਰੈਜੂਏਸ਼ਨ ਕਰਦੇ ਆ, ਉਹਨਾਂ ਨੂੰ ਅ, ਜਿਹੜਾ ਹੈਗਾ ਉਹ ਛਿਹੱਤਰ, ਸਤੱਤਰ ਤੇ ਅਠੱਤਰ ਹਜ਼ਾਰ ਪਹਿਲੇ ਸਾਲ, ਦੂਜੇ ਸਾਲ, ਤੀਜੇ ਸਾਲ ਰਿਸਪੈਕਟਿਵਲੀ। ਔਰ ਜਿਹੜੇ ਸੀਨੀਅਰ ਰੈਜ਼ੀਡੈਂਟ ਹੈ, ਉਹਨਾਂ ਵਾਸਤੇ ਬਾਨਵੇਂ ਹਜ਼ਾਰ, ਤਰਾਨਵੇਂ ਹਜ਼ਾਰ ਤੇ ਚੁਰਾਨਵੇਂ ਹਜ਼ਾਰ ਜਿਹੜਾ ਹੈਗਾ ਅ, ਪਹਿਲਾ, ਦੂਜਾ, ਤੀਜਾ ਸਾਲ ਦੇ ਵਿੱਚ। ਤੋ ਇਹ ਹੁਣ ਜਿਹੜੀ ਸਾਰੀ ਸਾਡੀ ਸਹਿਮਤੀ ਬਣੀ ਹੈ ਔਰ ਕੱਲ੍ਹ ਤੋਂ ਜਿਹੜੀ ਸਟ੍ਰਾਈਕ ਹੈ ਸਾਰੇ ਮੈਡੀਕਲ ਕਾਲਜਸ 'ਚ ਖਤਮ ਹੈ ਔਰ ਆਮ ਬਾਹਰ ਜਿਹੜੇ ਆਮ ਲੋਕਾਂ ਨੂੰ ਜਿਹੜੀਆਂ ਸਹੂਲਤਾਂ ਮਿਲ ਸਕਣ। ਤੇ ਕੱਲ੍ਹ ਤੋਂ ਸਾਰੀਆਂ ਜਿਹੜੀਆਂ ਸਰਵਿਸਿਜ਼ ਆ ਨਾਰਮਲ ਹੋਣਗੀਆਂ, ਓਪੀਡੀ ਵੀ ਔਰ ਆਪਰੇਸ਼ਨ ਥੀਏਟਰ ਵੀ। ਤੇ ਅਸੀਂ ਲੋਕਾਂ ਦੀ ਜਿਹੜੀ ਸੇਵਾ ਵਾਸਤੇ ਜਿਨ੍ਹਾਂ ਜਿਨ੍ਹਾਂ ਨੇ ਸਾਨੂੰ, ਅ, ਚਾਹੇ ਡਾਕਟਰਸ ਹੈ, ਚਾਹੇ ਮਿਨਿਸਟਰ ਹੋਵੇ ਜਾਂ ਕੋਈ ਐਮਐਲਏ ਜਾਂ ਹੋਰ ਕੋਈ ਜਿਹੜੇ ਹੋਣ, ਉਹ ਸਾਰਾ ਜਿਹੜਾ ਹੈਗਾ ਉਹ ਟੈਕਸ ਪੇਅਰ ਦੇ ਨਾਲ ਉਹਨਾਂ ਉਹਨਾਂ ਵਾਸਤੇ ਵੀ, ਜਿਹੜੇ ਆਮ ਲੋਕਾਂ ਵਾਸਤੇ ਬਹੁਤ ਵੱਡੀ ਰਾਹਤ ਹੋਏਗੀ ਤੇ ਇਹ ਆਮ ਲੋਕਾਂ ਨੂੰ ਬਹੁਤ ਵੱਡਾ ਇਹਦੇ ਨਾਲ ਫਾਇਦਾ ਹੋਏਗਾ। ਤੇ ਇਹ ਸਾਡਾ ਸਮਝੌਤਾ ਹੋ ਗਿਆ ਜੀ, ਸਟ੍ਰਾਈਕ ਖਤਮ ਹੋ ਗਈ ਹੈ ਤੇ ਅ, ਲੋਕਾਂ ਨੂੰ ਜਿਹੜੀਆਂ ਸਿਹਤ ਸੇਵਾਵਾਂ ਉਹ ਨਿਰਵਿਘਨ ਮਿਲਣਗੀਆਂ। ਬਹੁਤ ਬਹੁਤ ਧੰਨਵਾਦ ਜੀ।